18 ਤੋਂ ਲੈ ਕੇ 35 ਸਾਲ ਤੱਕ ਸੀ, 35 ਸਾਲ ਤੱਕ ਸੀ, ਉਹਨੂੰ ਹੁਣ 2 ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ 4 ਦੀਆਂ ਅਸਾਮੀਆਂ ਨੇ, ਗਰੁੱਪ ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ 2 ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ 18 ਤੋਂ ਲੈ ਕੇ 37 ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ 2 ਸਾਲ ਲਈ ਜਿਹੜਾ ਏਜ ਦਾ ਸਮਾਂ ਗਾ ਉਹ ਵਧਾਇਆ ਸੀ ਕਿ Punjab ਦੇ ਅੰਦਰ ਸੀਡ, ਜਿਹੜੇ ਸੀਡਸ ਨੇ, ਜਿਹੜੇ ਬੀਜ, ਉਹ ਸਬਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ ਸੀਡਸ ਬਿੱਲ 2025, ਦਾ ਸੀਡਸ ਬਿੱਲ। ਫਸਟ ਆਫੈਂਸ ਦੇ ਅੰਦਰ ਜਦੋਂ ਫਸਟ ਅਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਜੇਕਰ
Punjab ਦੀ cabinet meeting ਦੇ ਵਿੱਚ ਅਹਿਮ ਫੈਸਲੇ ਲਏ ਗਏ ਨੇ। ਗਰੁੱਪ ਡੀ ਦੀ ਵਿੱਚ ਭਰਤੀ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਹੈ। ਗਰੁੱਪ ਡੀ ਦੇ ਵਿੱਚ ਭਰਤੀ ਦੀ ਉਮਰ ਸੀਮਾ 35 ਸਾਲ ਤੋਂ ਵਧਾ ਕੇ 37 ਸਾਲ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਸੀਡ 1956 ਐਕਟ ਦੇ ਵਿੱਚ ਵੀ ਸੋਧ ਕੀਤੀ ਗਈ ਹੈ। ਕਿਸਾਨਾਂ ਨੂੰ ਨਕਲੀ ਜਾਂ ਫਿਰ ਘਟੀਆ ਕੁਆਲਿਟੀ ਦੇ ਬੀਜ ਵੇਚਣ ਵਾਲਿਆਂ ਦੇ ਖਿਲਾਫ ਸਖਤ ਸਜ਼ਾ ਅਤੇ ਜੁਰਮਾਨੇ ਦੀ ਤਜਵੀਜ਼ ਰੱਖੀ ਗਈ ਹੈ। ਕੈਬਨਿਟ ਮੰਤਰੀ ਹਰਪਾਲ ਚੀਮਾ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਬਾਰੇ ਤਫਸੀਲ ਦੇ ਵਿੱਚ ਜਾਣਕਾਰੀ ਦਿੱਤੀ ਹੈ।
ਸਭ ਤੋਂ ਪਹਿਲਾਂ ਗਰੁੱਪ ਡੀ ਦੀਆਂ ਜਿਹੜੀਆਂ ਅਸਾਮੀਆਂ ਦੀ ਏਜ ਸੀ, ਉਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਸੀਗਾ, ਯਾਨੀ ਕਲਾਸ 4th 4 ਜਿਹੜੀ ਆ ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ, ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ, ਉਹ 18 ਤੋਂ ਲੈ ਕੇ 35 ਸਾਲ ਤੱਕ ਸੀ, 35 ਸਾਲ ਤੱਕ ਸੀ। ਉਹਨੂੰ ਹੁਣ 2 ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ 4 ਦੀਆਂ ਅਸਾਮੀਆਂ ਨੇ, ਗਰੁੱਪ ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ 2 ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ 18 ਤੋਂ ਲੈ ਕੇ 37 ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ 2 ਸਾਲ ਲਈ ਇੰਟੀਗ੍ਰੇਟਡ ਰੂਰਲ ਡਿਵੈਲਪਮੈਂਟ ਪ੍ਰੋਗਰਾਮ ਬੜੀ ਇੰਪੋਰਟੈਂਟ ਆ। Integrated Rural Development Programme, Punjab State Aid to Industry Act 1935, ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ, ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਮਨੀ, ਜਦੋਂ ਵੀ ਕੋਈ ਇੰਡਸਟਰੀ, 1935 ਦੀ ਗੱਲ ਆ, 1935 ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ। ਔਰ ਸੀਡ ਮਨੀ ਜਦੋਂ ਆ ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ, ਕਿਸੇ ਨੂੰ 10,000, ਕਿਸੇ ਨੂੰ 5000, ਕਿਸੇ ਨੂੰ 7000, ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਜ ਤੇ ਹੁੰਦਾ ਸੀਗਾ। ਉਹ ਸੀਡ ਮਨੀ ਜਿਹੜੀ ਆ, ਜਦੋਂ ਵਿਦਆਊਟ ਐਨੀ ਸਿਕਿਉਰਿਟੀ ਹੁੰਦੀ ਸੀ, ਕੋਈ ਕੋਲੈਟਰਲ ਸਿਕਿਉਰਿਟੀ ਨਹੀਂ ਹੁੰਦੀ ਸੀ, ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ, ਛੋਟੇ MSME ਲਈ ਅੱਗੇ ਆਉਂਦਾ ਸੀ, ਉਹਨੂੰ ਮਿਲਦੀ ਸੀ। ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ। ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਆ ਜਿਹੜਾ, ਸਾਰਾ ਇੰਟਰਸਟ ਆ, ਉਹ 100% ਅਸੀਂ ਵੇਵ ਆਫ ਕੀਤਾ ਗਾ। ਲਗਭਗ 97 ਕਰੋੜ ਰੁਪਇਆ ਜਿਹੜਾ ਇੰਟਰਸਟ ਹੈਗਾ, ਉਹ ਵੇਵ ਆਫ ਹੋਇਆਗਾ। ਹੁਣ ਇਹਦੇ ਨਾਲ ਜਿਹੜਾ 11 ਕਰੋੜ 94 ਲੱਖ ਰੁਪਏ, 11 ਕਰੋੜ 94 ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ, ਕਿਉਂਕਿ 1935 ਦੀਆਂ ਰਿਕਵਰੀਆਂ ਨੇ, 1935 ਦੀਆਂ ਰਿਕਵਰੀਆਂ ਨੇ, ਕੋਈ 2000, ਕੋਈ 5000, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ। ਕੁੱਲ ਜਿਹੜੇ ਬੈਨੀਫੀਸ਼ੀਅਰੀ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ, ਉਹ 1054 ਨੇਗੇ। 1054 ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆਗਾ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਤਾਂ ਜਿਹੜਾ ਸਰਕਾਰ ਦੀਆਂ ਬੁੱਕਸ ਦੇ ਅੰਦਰ ਲੈਣਦਾਰੀਆਂ ਦੇਣਦਾਰੀਆਂ ਖੜੀਆਂ ਹੁੰਦੀਆਂ ਨੇ, ਉਹ ਕਲੀਅਰ ਹੋਣਗੀਆਂ ਔਰ ਦੂਸਰਾ 1054 ਵਿਅਕਤੀਆਂ ਨੂੰ ਵੱਡੀ ਰਿਲੀਫ ਮਿਲੂਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਮਨੀ ਵਜੋਂ ਕਰਜ਼ਾ ਲਿਆ ਸੀ, ਛੋਟੇ ਛੋਟੇ ਕਰਜ਼ੇ ਲਏ ਸੀਗੇ, 1935 ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ, ਉਹ ਸਾਰੇ ਜਿਹੜੇ ਨੇਗੇ ਖਤਮ ਹੋ ਜਾਣਗੇ। ਹਾਂਜੀ, ਇੰਟਰਸਟ ਹੈਗਾ 97 ਕਰੋੜ 66 ਲੱਖ 44 ਹਜ਼ਾਰ।
1935 ਤੋਂ ਹੁਣ ਤੱਕ?
ਹਾਂਜੀ, ਇਹ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ, ਲਗਭਗ 30-35 ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ। ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ, ਇਹਦੇ ਅੰਦਰ ਹੁਣ 11 ਕਰੋੜ 94 ਲੱਖ, 11 ਕਰੋੜ 94 ਲੱਖ 45 ਹਜ਼ਾਰ ਜਿਹੜਾ ਉਹ ਰਿਕਵਰੇਬਲ ਅਮਾਉਂਟ ਜਿਹੜੀ ਆ ਉਹ ਆ ਔਰ ਮੈਨੂੰ ਪੂਰਨ ਆਸ ਆ ਕਿ ਜਿਹੜੇ ਪੈਸੇ ਨੇ ਉਹ ਰਿਕਵਰ ਹੋ ਜਾਣਗੇ, ਕਿਉਂਕਿ ਪੇਂਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ, ਲਗਭਗ 582 ਸਰਵਿਸ ਪ੍ਰੋਵਾਈਡਰ ਅਤੇ 460 ਦੇ ਕਰੀਬ ਜਿਹੜੇ ਨੇਗੇ ਵੈਟਰਨਰੀ ਫਾਰਮਾਸਿਸਟ ਔਰ 472 ਸਫਾਈ ਸੇਵਕ, ਇਹਨਾਂ ਦਾ ਜਿਹੜਾ ਸਮਾਂ ਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਵਧਾ ਦਿੱਤਾ ਗਿਆ ਹੈਗਾ। 31/3/26 ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ, ਪਸ਼ੂ ਪਾਲਣ ਵਿਭਾਗ ਦੇ ਅੰਦਰ ਆਪਦਾ ਕੰਮ ਕਰਦੇ ਰਹਿਣਗੇ। ਇਹ ਵੀ ਮੈਂ ਸਮਝਦਾ ਬਹੁਤ ਬਹੁਤ ਲੰਬੇ ਅਰਸੇ ਤੋਂ Punjab ਦੇ ਕਿਸਾਨਾਂ ਦੀ ਮੰਗ ਸੀ, Punjab ਦੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ Punjab ਦੇ ਅੰਦਰ ਸੀਡਸ, ਜਿਹੜੇ ਸੀਡਸ ਨੇ, ਜਿਹੜੇ ਬੀਜ।
ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ seeds bill 2025। ਦਾ ਸੀਡਸ ਬਿੱਲ 2025 Punjab ਅਮੈਂਡਮੈਂਟ ਆ। ਇਹਦੇ ਉੱਤੇ ਸੈਂਟਰ ਵੀ ਸਰਕਾਰ ਕਾਨੂੰਨ ਬਣਾ ਸਕਦੀ ਹੈ ਔਰ Punjab ਵੀ ਬਣਾ ਸਕਦੀ ਹੈ, ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ 1966 ਤੋਂ ਬਾਅਦ। ਬੀਜ ਐਕਟ 1966 ਜਿਹੜਾ ਭਾਰਤ ਸਰਕਾਰ ਬਣਿਆ ਸੀਗਾ, ਬੀਜ ਐਕਟ 1966 ਭਾਰਤ ਸਰਕਾਰ ਦਾ ਬਣਿਆ ਸੀ, ਉਹਦੇ ਅੰਦਰ ਬਹੁਤ ਵੱਡੀਆਂ ਸੋਧਾਂ ਜਿਹੜੀਆਂ ਉਹ ਪਹਿਲੀ ਵਾਰ Punjab ਸਰਕਾਰ ਨੇ ਕੀਤੀਆਂ ਨੇ, ਤਾਂ ਕਿ ਜੋ ਲੋਕ Punjab ਦੇ ਕਿਸਾਨ ਨੂੰ ਠੱਗਣ ਦੇ ਲਈ Punjab ਦੇ ਅੰਦਰ ਘਟੀਆ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ, ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ। ਹੁਣ ਬੀਜ ਐਕਟ 1966 ਦੀ ਧਾਰਾ 19 ਦੇ ਵਿੱਚ, 19 ਜਿਹੜੀ ਆ 66, ਬੀਜ ਐਕਟ 1966 ਦੀ ਸਬ ਸੈਕਸ਼ਨ 19 ਦੀ ਸਬ ਸੈਕਸ਼ਨ 7A ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ। ਉਹਦੇ 'ਚ ਜਦੋਂ ਜਿੱਥੇ ਵੀ ਕੋਈ ਕੰਪਨੀ, ਮੈਂ ਕਾਈਂਡਲੀ ਇਹਨਾਂ ਨੂੰ ਧਿਆਨ ਨਾਲ, ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ, ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ, ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ, ਜੇਕਰ ਉਹ ਫਸਟ ਟਾਈਮ, ਪਹਿਲੀ ਵਾਰ ਕ੍ਰਾਈਮ ਕਰਦਾਗਾ। ਜੇਕਰ ਕਹਿਣ ਦਾ ਭਾਵ ਕੋਈ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ, ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ, ਬਣਾਉਂਦਾਗਾ, ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ, ਮਾਰਕੀਟਿੰਗ ਕਰਦਾਗਾ, ਤਾਂ ਫਸਟ ਆਫੈਂਸ ਦੇ ਅੰਦਰ ਜਦੋਂ ਫਸਟ ਆਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ, ਉਹਨੂੰ ਸਜ਼ਾ ਹੋ ਗਈ, ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ, ਸੈਕੰਡ ਟਾਈਮ ਅਪਰਾਧ ਕੀਤਾ, ਉਹੀ ਅਪਰਾਧ, ਸੇਮ ਅਪਰਾਧ ਦੁਬਾਰਾ ਕੀਤਾ, ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ 2 ਸਾਲ ਤੋਂ ਲੈ ਕੇ 3 ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾ ਹੈਗਾ ਉਹ 10 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਏ ਤੱਕ ਕੀਤਾ ਜਾਊਗਾ। ਇਸ ਤੋਂ ਬਿਨਾਂ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਅਤੇ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਦਾ ਜੁਰਮਾਨਾ, ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ। ਜੇਕਰ ਉਹ ਪਹਿਲੀ ਵਾਰ ਕ੍ਰਾਈਮ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨੇ ਔਰ ਮੈਕਸਿਮਮ 1 ਇਅਰ ਜਿਹੜੀ ਆ ਉਹਨੂੰ ਪਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ 1 ਲੱਖ ਰੁਪਇਆ ਔਰ ਮੈਕਸਿਮਮ 5 ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ। ਜੇ ਪਲੀਜ਼, ਜੇਕਰ ਉਹ ਸੈਕੰਡ ਟਾਈਮ ਅਪਰਾਧ ਕਰਦਾਗਾ ਤਾਂ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਤੱਕ ਕੈਦ ਅਤੇ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜੁਰਮਾਨਾ। ਯਾਨੀ ਕਹਿਣ ਦਾ ਭਾਵ, ਜੇਕਰ ਕੋਈ ਵਿਅਕਤੀ ਜਾਂ ਡੀਲਰ, ਯਾਨੀ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ, ਉਹਨੂੰ ਗਲਤ ਯੂਜ਼ ਕਰਕੇ, ਉਹਨੂੰ ਮਿਸਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ, ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਅਫੈਂਸ ਲਈ, ਜੇਕਰ ਉਹ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ, ਤਾਂ 6 ਮਹੀਨਿਆਂ ਤੋਂ ਲੈ ਕੇ 1 ਸਾਲ ਲਈ ਸਜ਼ਾ ਔਰ ਫਾਈਨ ਜਿਹੜਾ ਹੈਗਾ, ਜੁਰਮਾਨਾ ਜਿਹੜਾ ਹੈਗਾ, ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ। ਔਰ ਜੇਕਰ ਉਹ second time same offence repeat ਕਰਦਾਗਾ, ਯਾਨੀ ਕਿ ਸੈਕੰਡ ਅਫੈਂਡਰ ਬਣਦਾਗਾ, then ਉਹਨੂੰ ਘੱਟੋ ਘੱਟ 1 ਈਅਰ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਗਾ। ਇਹ ਮੈਂ ਸਮਝਦਾ Punjab ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਆ, ਉਹ Punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਚੁੱਕਿਆ ਗਿਆ। ਔਰ ਇਹਦੇ ਨਾਲ ਜਿੱਥੇ Punjab ਦੇ ਅੰਦਰ Punjab ਦੇ ਕਿਸਾਨ ਨੂੰ, Punjab ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਹਤ ਮਿਲੂਗੀ। ਨਹੀਂ ਤਾਂ ਕੀ ਹੁੰਦਾ ਸੀਗਾ, ਜਾਲੀ ਫਰਜ਼ੀ ਦੁਕਾਨਾਂ ਖੜੀਆਂ ਕਰਕੇ ਕਿ ਇਹ ਬੀਟੀ ਫਲਾਣੀ ਕੰਪਨੀ ਦਾ ਮਾਲ ਆ, ਇਹ ਫਲਾਣੀ ਕੰਪਨੀ ਦਾ ਮਾਲ ਆ। ਔਰ Punjab ਦਾ ਕਿਸਾਨ, I think ਜਿਹੜਾ ਕਿਸਾਨ ਜ਼ਿਆਦਾ ਨਹੀਂ ਪੜਿਆ ਹੋਇਆ, ਉਹ ਇਹਨਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ। ਦਾ seed bill 2025 amendment, ਬਿਲਕੁਲ। ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ Punjab ਦੇ ਅੰਦਰ ਕੋਈ ਵੀ ਗਲਤ ਬੀਜ, ਕੋਈ ਵੀ ਸੀਡ ਜਿਹੜੀ ਆ, ਉਹ ਗਲਤ ਵੇਚ ਨਹੀਂ ਸਕੂਗਾ। ਜਿਹੜਾ ਵੇਚੂਗਾ, ਉਹਦੇ ਲਈ ਅਸੀਂ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮੀਨਲ, ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਆਉਂਦਾ ਸੀ, ਉਹ ਫਾਈਨ ਦੇ ਕੇ, 500 ਰੁਪਈਆ ਫਾਈਨ ਸੀਗਾ, 500 ਰੁਪਈਆ ਫਾਈਨ ਦਿੰਦਾ ਸੀ ਤੇ ਆਪਦਾ ਅਫੈਂਸ ਕੰਪਾਊਂਡ ਕਰਾ ਲੈਂਦਾ ਸੀਗਾ ਔਰ ਬਚ ਰਹਿੰਦਾ ਸੀਗਾ। ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ, ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ। ਤੇ ਇਸ ਤੋਂ ਬਿਨਾਂ ਦਾ Punjab Food Grain Transport Policy ਜਿਹੜੀ ਆ 2025, ਜਿਹੜਾ ਆਉਣ ਵਾਲਾ ਜੀਰੀ ਦਾ ਸੀਜ਼ਨ ਆ, ਉਹਦੇ ਲਈ ਲੈ ਕੇ ਆਏਂਗੇ। ਦਾ Punjab Food Grain Labour and Cartage, ਯਾਨੀ ਟਰਾਂਸਪੋਰਟ ਦਾ, ਉਹਦੇ ਲਈ ਲੈ ਕੇ ਆਏਂਗੇ ਪਾਲਿਸੀ। ਤੇ ਇਹ ਨਵੀਆਂ ਪਾਲਿਸੀਆਂ ਜਿਹੜੀਆਂ ਦੋ ਆਈਆਂ ਨੇ, ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ। ਸੋ ਬਹੁਤ ਹੀ ਮੈਂ ਸਮਝਦਾ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ, ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ Punjab ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ 'ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲਿਆ ਗਿਆ, ਉਹ ਜਿਹਨੇ ਸੀਡ ਮਨੀ ਲਈ ਸੀ 1935 ਦੇ ਐਕਟ ਦੇ ਤਹਿਤ, ਉਹਨਾਂ ਨੂੰ ਵੱਡੀ ਰਾਹਤ।